ਆ ਕਣਕ ਤਾਂ ਸੋਹਣੀ ਉੱਗ ਰਹੀ ਯਾਰ, ਆਹ ਗੇੜੇ ਜਿਹੜਾ ਬੀ ਘੱਟ ਰਹਿ ਗਿਆ ਯਾਰ, ਮੈਨੂੰ ਲੱਗਦਾ ਮਰ ਗਿਆ ਆ ਗੇੜਾ। ਬਾਈ ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਰਾਮੇ, ਕੀ ਹਾਲ ਆ?
ਠੀਕ ਆ ਠੀਕ ਆ, ਹੋਰ ਬਾਈ ਠੀਕ ਆ?
ਵਧੀਆ ਵਧੀਆ।
ਹਾਂਜੀ ਹਾਂ, ਇਹਦੇ ਚ ਪਾਈ ਦਾ ਨਾ ਫਿਰ ਸਮਾਨ ਸੱਲਾ ਉਹਦੇ ਆਖਣ ਨੂੰ ਖੁਰਾਕ ਆਪਾਂ ਦੇਈਦਾ ਇਹਨੂੰ।
ਕਣਕ ਤਾਂ ਸੋਹਣੀ ਉੱਗਰੀ ਆ।
ਹੈ ਹਾਂ,
ਮੇਰੀ ਸੁਣ ਲੈ ਗੱਲ, ਤੁਸੀਂ ਤਾਂ ਨਸ਼ੇ ਤੇ ਹੋ ਗਏ, ਮੇਰਾ ਬਾਹਣ ਨਾ ਨਸ਼ੇ ਤੇ ਲਾ ਦਿਓ।
ਓਏ ਅਸੀਂ ਕਾਹਦੇ ਨਾਲ ਨਸ਼ੇ ਤੇ ਹੋ ਗਏ ਭਰਾਵਾ? ਉਹੀ ਨਿੰਦੀ ਜਾਂਦਾ, ਨਾਲੇ ਵਾਹਣ ਕਿਵੇਂ ਲੱਗ ਜੂ ਤੇਰਾ ਨਸ਼ੇ ਤੇ? ਪਹਿਲਾਂ ਮੈਨੂੰ ਐਂ ਗੱਲ ਦੱਸ।
ਯਾਰ ਤੁਸੀਂ ਰੇਹਾਂ ਸਪਰੇਹਾਂ ਪਾ ਕੇ ਕਰ ਦਿਓਗੇ?
ਤੇ ਉਹ ਭਰਾਵਾ ਰੇਹਾਂ ਸਪਰੇਆ ਜਦੋਂ ਫਸਲ ਹੁੰਦੀ ਨਹੀਂ ਰੇ ਸਪਰੇ ਤੋਂ ਬਿਨਾਂ ਤੇ ਕਰਗੇ ਕੀ ਹੈ? ਇਹ ਹੁੰਦੀ ਨਹੀਂ ਫਸਲ ਹੁਣ।
ਮੈਂ ਤੁਹਾਨੂੰ ਠੇਕੇ ਤੇ ਦੇਤਾ, ਮੈਂ ਤੁਹਾਨੂੰ ਗਹਿਣੇ ਨਹੀਂ ਦਿੱਤਾ ਇਹ ਵੀ ਤੁਸੀਂ ਆਪਦੀ ਮਰਜ਼ੀ ਕਰੋ।
ਉਹ ਫੌਜੀ ਸਾਹਿਬ, ਉਹ ਫਸਲ ਹੁੰਦੀ ਨਹੀਂ ਰੇ ਸਪਰੇ ਬਿਨਾਂ ਹੈ, ਇਹ ਤਾਂ ਪਾਉਣੀ ਪੈਂਦੀ ਐ।
ਹੁੰਦੀ ਹੁੰਦੀ ਕਿਉਂ ਨਹੀਂ, ਹੁੰਦੀ ਕਿਉਂ ਨਹੀਂ? ਅਸੀਂ ਬਾਰਡਰਾਂ ਤੇ ਕਰਦੇ ਰਹੇ ਹਾਂ।
ਉਹ ਕਿਸਾਨਾਂ ਨਾਲ ਕਰਦੇ ਆ ਗੱਲ ਆਪਾਂ, ਹੈ।
ਉਹ ਜਿਹੜੇ ਭਰੂਗਾ ਕਿਹੜੇ ਟਾਈਮ ਗੱਲਾਂ ਤੁਸੀਂ ਕਰਦੇ ਆ ਨਾ, ਉਹ ਟਾਈਮ ਕੁਛ ਹੋਰ ਸੀ ਗੱਲਾਂ ਹੈ।
ਹਾਂ, ਇਹ ਪ੍ਰੋਡਕਟ ਆਪਾਂ ਉਹਨਾਂ ਨੂੰ ਵੇਚਣਾ ਜਿਵੇਂ ਮਰਜ਼ੀ ਕਰੀਏ, ਠੀਕ ਹੈ, ਠੀਕ ਹੈ।
ਬਾਕੀ ਆ
ਕਿਸਾਨ ਵੀਰੋ ਸਤਿ ਸ੍ਰੀ ਅਕਾਲ,
ਲਓ ਜੀ ਆ ਆ ਗਏ ਹੋਰ।
ਹੋ ਠੀਕ ਹੋ ਫੌਜੀ ਸਾਹਿਬ, ਠੀਕ ਹੋ?
ਉਹ ਠੀਕ ਹੈ ਜੀ।
ਠੀਕ ਠੀਕ ਆ।
ਅਸੀਂ ਦੂਰੋਂ ਵੇਖਿਆ, ਮੈਂ ਕਿਹਾ ਨਾ ਕਿਸਾਨ ਵੀਰ ਖੇਤ 'ਚ ਬੈਠੇ ਆ
ਕਿਸਾਨ ਵੀਰ ਆਏ ਆ,
ਹਾਂ ਹਾਂ ਹਾਂ
ਫਿਰਦੇ ਆ ਤੇ ਦਵਾਈਆਂ ਦੇਖੋ, ਕਈ ਵਾਰ ਪਤਾ ਕਿ ਤੁਸੀਂ ਹੈਗਾ ਘੱਟ ਪੜ੍ਹੇ ਲਿਖੇ,
ਚਲੋ ਉਹਨੂੰ ਮਸ਼ਹੂਰ ਕਰ ਦਈਏ ਦਵਾਈਆਂ ਇੱਥੇ।
ਹਾਂ,
ਚਲੋ ਸਾਡੀ ਤਾਂ ਪੜ੍ਹਾਈ ਲੰਮੀ ਕਰੀ ਹੋਈ ਹੈ, ਸਾਨੂੰ ਤਾਂ ਪਤਾ ਇਹ ਚੀਜ਼ ਦਾ।
ਅੱਛਾ,
ਇਹ ਪ੍ਰੋਡਕਟ ਆਪਾਂ ਤੁਹਾਡੇ ਵਾਸਤੇ ਨਾ ਬਹੁਤ ਬੈਨੀਫਿਟ ਪ੍ਰੋਡਕਟ ਲੈ ਕੇ ਆਂਦੇ ਆ।
ਹਾਂ।
ਇਹ ਪ੍ਰੋਡਕਟ ਜੇ ਤੁਸੀਂ ਵਰਤੋਗੇ, ਮੈਂ ਕਹਿਣਾ ਤੁਹਾਡੀ ਜਿਹੜੀ ਕਣਕ ਆ ਨਾ, ਆਹਾ ਹਾ ਹਾ, ਕਣਕ ਦੀ ਛੱਲੀ ਘੱਟ ਤੋਂ ਘੱਟ ਐਡੀ ਐਡੀ
ਹਾਂ ਹਾਂ, ਉਹ ਭਰਾਵਾ ਪਹਿਲਾਂ ਤਾਂ ਤੈਨੂੰ ਐ ਨਹੀਂ ਪਤਾ, ਉਹ ਛੱਲੀ ਨਹੀਂ ਹੁੰਦੀ ਕਣਕ ਦੇ, ਬੱਲੀ ਹੁੰਦੀ ਐ।
ਬੱਲੀ ਹੁੰਦੀ ਹੈ ਨਾ।
ਹਾਂ,
ਅਸੀਂ ਪਹਿਲਾਂ ਇਹ ਛੱਲੀਆਂ ਤੇ ਵਰਤੀ ਆ, ਹੁਣ ਅਸੀਂ ਵਰਤੀ ਨਾ ਬੱਲੀਆਂ ਤੇ, ਤਾਂ ਕਰਕੇ ਸਾਨੂੰ ਛੱਲੀਆਂ ਦੀ ਆਦਤ ਪਈ ਵੀ ਹੈ।
ਬੱਲੀਆਂ ਤੇ। ਉਹ ਬੱਸ ਕਰੋ ਭਰਾਵੋ, ਬੱਸ ਕਰੋ।
ਨਹੀਂ ਸੁਣ
ਆਹ ਵਾਹਣ ਵਾਲਾ ਅਗਲਾ ਆਇਆ ਖੜਾ ਸਿਰ ਤੇ, ਤਾਂ ਤੁਸੀਂ ਹੋਰ ਲੜਾਈ ਪਾਉਣ ਨੂੰ ਉੱਤੇ ਲਿਆਏ ਸਮਾਨ ਸਾਰਾ।
ਫੌਜੀ ਸਾਹਿਬ, ਸੁਣੋ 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 ਮੇਰੀ ਗੱਲ ਸੁਣੋ, ਰੌਲਾ ਨਾ ਪਾਓ, ਕੋਈ ਹੋਰ ਬੰਦਾ ਨਾ ਸੁਣੇ, ਸਪੈਸ਼ਲੀ ਤੁਹਾਡੇ ਕੋਲੇ ਆਏ ਅਸੀਂ ਤਾਂ।
ਹਾਂ, ਉਹ ਭਰਾਵਾ ਆਏ ਤਾਂ ਹੈਗੇ ਆ, ਵਾਹਣ ਵਾਲਾ ਤਾਂ ਪਹਿਲਾਂ ਕਹੀ ਜਾਂਦਾ ਅਗਲਾ।
ਸ਼ੇਰਾ, ਆਹ ਪ੍ਰੋਡਕਟ ਬਾਰੇ ਦੱਸ ਇਹਨਾਂ ਨੂੰ, ਆਹ ਪ੍ਰੋਡਕਟ
ਆਪ ਆਪਣੇ ਤੇ ਜਬ ਤਿੰਨ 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 ਤੇ ਪਾਵਾਂਗੇ ਨਾ ਕਣਕ ਇੱਧਰ ਦੀ ਹੋ ਜੂ ਕਣਕ।
ਉਹ ਭਰਾਵਾ ਬੱਸ ਓਏ ਬੱਸ, ਆਹ ਬੰਦੇ ਨੂੰ ਕਿੱਥੋਂ ਲਿਆਇਆ ਤੂੰ?
ਕਿਉਂ ਇਹ ਤਿੰਨ ਦਿਨਾਂ ਚ ਨਹੀਂ ਸ਼ੇਰਾ, ਇਹ ਉਹ ਨਹੀਂ ਨਹੀਂ, ਇਹਨੇ ਗੱਲ ਥੋੜਾ ਗਲਤ ਹੋ ਗਿਆ।
ਓਏ ਇਹਨੂੰ ਕਿੱਥੋਂ ਲਿਆਇਆ ਭਰਾਵਾ?
ਤਿੰਨ ਦਿਨਾਂ ਚ ਇਹਨੇ ਕਹਿਤਾ, ਤੇਈ ਦਿਨਾਂ ਦਾ ਪ੍ਰੋਡਕਟ ਆ ਛੋਟੇ,
ਹਾਂ ਹਾਂ,
ਤੇ ਤੇ ਨਾ ਤਾਂ ਤੇ ਨਾ ਹਾਂ ਠੀਕ ਹੈ।
ਤੇਈ ਦਿਨਾਂ ਚ, ਤੇਈ ਦਿਨਾਂ ਚ ਕਣਕ ਆ ਤੁਹਾਡੀ ਦੂਜੇ ਵਣਾਂ ਨਾਲੋਂ ਵੱਖਰੀ ਦਿਸੂ।
ਜਿਹੜੇ ਹਿਸਾਬ ਨਾਲ ਇਹ ਬੋਲਦਾ ਨਾ, ਉਸ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਇਹਨੂੰ ਦੋ ਢਾਈ ਦਿਨਾਂ ਤੋਂ ਪਕਾ ਹੀ ਦੇਊਗਾ ਇਹ।
ਹਾਂ ਹਾਂ ਹਾਂ, ਇਹ ਥੋੜਾ ਜਿਹਾ ਹੈ ਨਾ, ਇਹ ਥੋੜਾ ਜਿਹਾ ਨਾ,
ਹਾਂ, ਇਹਦਾ ਪਤੰਦਰ ਐਡਵਾਂਸ ਹੀ ਬੜਾ ਬੋਲਦਾ।
ਇਹ ਰਾਤ ਦਿਨ ਪੜ੍ਹਾਈ ਕਰਦਾ, ਉਹਦੇ ਨਾਲ ਨਾ ਇਹਦਾ ਦਿਮਾਗ ਤੇ ਥੋੜਾ ਜਿਹਾ
ਇਹ
ਅੱਛਾ ਠੀਕ ਹੈ। ਤੇ
ਪ੍ਰੈਸ਼ਰ।
ਤਾਂ ਹਫ਼ਤੇ 'ਚ ਹੀ ਕਹਿ ਦੂਗਾ ਵੱਢ ਲਓ।
ਓਏ ਉਹੀ ਤਾਂ ਗੱਲ ਆ ਯਾਰ।
ਹੁਣ ਤੁਹਾਨੂੰ ਮੇਰੀ
ਹੋਰ
ਹੁਣ ਮੇਰੀ ਗੱਲ ਸੁਣ ਲੈ, ਤੂੰ ਦੱਸ ਕੀ ਕਰੇਗਾ?
ਆਪਣੀ ਗੱਲ ਹੀ ਨਹੀਂ ਸੁਣਦੇ ਯਾਰ ਇਹ।
ਹੂੰ
ਹੋਰ ਯਾਰ ਮੈਂ ਕੋਈ
ਉਹ ਕਰਕੇ ਆਹ ਨਾ, ਤੂੰ ਤਾਂ ਕਹਿੰਦਾ ਫੌਜੀਆਂ ਵੀ ਰੇ ਸਪਰੇ ਨਾ ਪਾ, ਨਾ ਕਿਉਂ ਨਾ ਪਾ?
ਹਾਂ,
ਪਤਿਓਰੇ ਮਗਰ ਮਗਰ ਦਾ ਤੁਰੇ ਫਿਰਦੇ ਆ ਲੈ ਕੇ ਪ੍ਰੋਡਕਟ। ਇਹ ਕਹਿੰਦੇ ਆਏ ਆ ਜੀ ਆਹ ਸਕੀਮ ਆ ਜੀ, ਉਹ ਸਕੀਮ ਆ, ਦੱਸ।
ਦੇਖੋ ਬਾਈ ਜੀ, ਤੁਸੀਂ ਆਫਰ ਸੁਣੋ ਫਿਰ ਦੱਸੋ।
ਹਾਂ
ਆਹ ਡੀ ਮਾਰਕ ਦੀ ਬਿਲਕੁਲ ਓਰੀਜਨਲ ਦਵਾਈ ਹੈ, ਠੀਕ ਹੈ। ਇਹ ਤੁਸੀਂ ਅੱਧਾ ਲੀਟਰ ਜੇ ਤੁਸੀਂ ਕਣਕ ਦੇ ਛਿੜਕ ਦੀ, ਜਿਹੜੀਆਂ ਦੂਜੀ ਵੱਟ ਹੋਊਗੀ ਉਹ ਕਿਸਾਨ ਤੁਹਾਨੂੰ ਐ ਪੁੱਛੂਗਾ ਵੀ ਇਹ ਲਿਆਂਦੀ ਕਿੱਥੋਂ, ਐਡਾ ਤੁਹਾਨੂੰ ਦੂਰੋਂ ਪਤਾ ਲੱਗ ਜੂ।
ਹਾਂ ਹਾਂ, ਹੂੰ, ਅੱਛਾ,
ਦੂਜੀ ਗੱਲ ਇਹ ਹੈ, ਜੇ ਉਹਨਾਂ ਦੇ ਨਿਕਲੀ ਪੰਤਾਲੀ ਮਣ ਦੀ, ਪੰਜਾਹ ਮਣ ਦੀ ਨਿਕਲੀ ਕਣਕ, ਤੁਹਾਡੀ ਪੈਂਹਠ ਮਣ ਦੀ ਅਸੀਂ ਕਢਾ ਕੇ ਦੇਵਾਂਗੇ।
ਹਾਂ,
ਹੋਰ ਦੱਸ।
ਤੇ ਜੇ ਨਾ ਨਿਕਲੀ ਫੇਰ?
ਉਹ ਨਾ ਨਿਕਲੀ, ਸਾਡਾ ਵੀ ਰੋਜ਼ ਦਾ ਕੰਮ ਆ, ਕਿਉਂ ਨਾ ਨਿਕਲੂ?
ਯਾਰ ਤੂੰ ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦੇ, ਜੇ ਨਾ ਨਿਕਲੀ ਫੇਰ?
ਜੇ ਨਾ ਨਿਕਲੀ ਪ੍ਰੋਡਕਟ ਦੇ ਪੈਸੇ ਵਾਪਸ।
ਹਾਂ, ਲਾ ਦੱਸ, ਜਦੋਂ ਸੱਤ ਤਾਂ ਤੁਸੀਂ ਪੈਸੇ ਪਹਿਲਾਂ ਲੈ ਜਾਓਗੇ, ਮੁੜ ਕੇ ਕੌਣ ਵਾਪਸ ਕਰਦਾ ਓਏ?
ਓਹੋ, ਐ ਨਹੀਂ ਹੁੰਦਾ। ਮੇਰੀ ਗੱਲ ਸੁਣੋ, ਸਾਰੀਆਂ ਦਵਾਈਆਂ ਸੁਣੋ। ਇੱਕ ਮੇਰੀ ਆਹ ਤਾਂ ਹੈਗੀ ਆ ਕਣਕ ਦੀ ਗਰੋਥ ਵਾਸਤੇ, ਠੀਕ ਹੈ?
ਹਾਂ ਹਾਂ ਹਾਂ, ਲੈ ਫੌਜੀ ਸਾਹਿਬ ਸੁਣ ਲਓ ਇਹਨਾਂ ਦੇ ਨਾਲ।
ਆਹ ਦਵਾਈ ਹੈ ਜਿਹੜੀ, ਇਹ ਤੁਸੀਂ ਦੋ ਬੂੰਦਾਂ ਦਾ ਪਾਉ। ਆ ਜਾਓ, ਆ ਜਾਓ ਫੌਜੀ।
ਹਾਂ, ਹੁਣ ਗਰੋਥਾਂ ਬਣਾਈ ਜਾਂਦੇ ਆ ਇਹ।
ਇਹ ਦੋ ਬੂੰਦਾਂ ਫੌਜੀ ਸਾਹਿਬ, ਦੋ ਬੂੰਦਾਂ
ਮੈਂ ਸੁਣੀ ਜਾਣਾ, ਸੁਣੀ।
ਹਾਂ
ਦਾ ਪਾਉਣੀਆਂ ਤੁਸੀਂ ਆਪਣਾ ਢੋਲੀ ਦੇ ਵਿੱਚ ਇੱਕ ਕਿੱਲੇ ਦੀ।
ਹਾਂ ਹਾਂ, ਤੇ ਦੋ ਬੂੰਦਾਂ ਨਾਲ ਕਿਤੇ ਗਧੇ ਫਕੀਰ ਹੋ ਜਾਣਗੇ ਕਿਤੇ। ਮੈਂ ਨਾ ਢੋਲੀ ਚਲਾ ਦੱਸ ਦੋ ਬੂੰਦਾਂ।
ਮੇਰੀ ਗੱਲ ਸੁਣ, ਪੂਰੀ ਗੱਲ।
ਸਾਨੂੰ ਤਾਂ ਦੋ ਪੈਗ ਨਹੀਂ ਚੜਦੇ, ਤੂੰ ਦੋ ਬੂੰਦਾਂ ਕਿੱਲੇ ਚ ਪਾਉਣ ਨੂੰ ਕਹਿੰਦਾ।
ਹਾਂ
ਫੌਜੀ ਸਾਹਿਬ, ਮੈਨੂੰ ਲੱਗਦਾ ਤੁਸੀਂ ਰੇਂਜ ਚੋਂ ਬਾਹਰ ਆ। ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਦੋ ਬੂੰਦਾਂ ਤੁਸੀਂ ਪਾਉਣੀਆਂ ਢੋਲੀ 'ਚ, ਦੋ ਬੂੰਦਾਂ ਪਾ ਦਿਓ ਰੰਮ ਦੇ ਨੱਕ 'ਚ, ਜੇ ਨਾ ਕਣਕ ਥੋੜੀ ਦੁੱਗਣੀ ਵਰੇ ਤਾਂ ਮੈਂ ਬੈਠਾ।
ਓਏ, ਇਹ ਤਾਂ ਹਜੇ
ਆ ਫਿਰ ਨਹੀਂ
ਕਿਉਂ
ਰੇਂਜ, ਇੱਕ
ਨਹੀਂ,
ਬਈ?
ਮਿੰਟ ਇੱਕ ਮਿੰਟ ਇੱਕ ਮਿੰਟ, ਉਹ ਮੇਰੀ
ਉਹ ਮੇਰੀ ਉਹ ਮੇਰੀ ਗੱਲ ਸੁਣ ਰਾਮਿਆ, ਤੈਨੂੰ ਮਾਰਨ ਨੂੰ ਫਿਰਦੇ ਆ ਇਹ।
ਉਹ ਫੌਜੀ ਸਾਹਿਬ, ਕਿਹੜੀਆਂ ਗੱਲਾਂ ਕਰਦੇ ਤੁਸੀਂ?
ਓਏ ਮੈਂ ਤਾਂ ਇਹਨੂੰ ਇਹੀ ਗੱਲ ਭਰਾਵਾ, ਹਜੇ ਤਾਂ ਇਹ ਰੇਂਜ 'ਚ ਹੀ ਆ, ਜੇ ਰੇਂਜ ਚੋਂ ਬਾਹਰ ਹੁੰਦਾ ਨਾ ਹੁਣ ਨੂੰ ਬੂਟ ਸੜੇ ਲੱਤ ਮਾਰੀ ਹੁੰਦੀ ਇਹਨੇ ਤੇਰੇ।
ਹੂੰ ਓਹੋ, ਕਿਹੜੀਆਂ ਗੱਲਾਂ 'ਚ ਪੈ ਗਏ ਤੁਸੀਂ?
ਹਾਂ ਵਾਸਨਾ ਫੌਜੀ ਦੇ ਬੂਟ ਸੜੇ ਲੱਤ ਮਾਰੇ, ਇਹ ਹੁਣ ਨੂੰ ਮਾਰੀ ਹੁੰਦੀ ਤੇਰੇ।
ਤੁਹਾਨੂੰ ਦੂਜੀ ਗੱਲ ਇਹ ਹੈ ਵੀ ਜੇ ਤੁਸੀਂ ਸਾਡਾ
ਹਾਂ
ਹੁਣ ਦੋ ਦੋ ਬੂੰਦਾਂ ਤਾਂ ਤੁਸੀਂ ਕਿੱਲੇ ਚ ਪਾਉਣ ਨੂੰ ਕਹਿੰਦੇ ਆ,
ਪ੍ਰੋਡਕਟ ਵਰਤੋਗੇ। ਹਾਂ
ਹਾਂ,
ਦੋ ਬੂੰਦਾਂ ਦੇ ਨੱਕ ਚ ਪਾਉਣ ਨੂੰ ਕਹਿੰਦੇ ਆ, ਤੇ ਜੇ ਦੋ ਬੂੰਦਾਂ ਨੱਕ ਚ ਪੈਂਗਾ ਬੰਦਾ ਹੀ ਮਰ ਜੂ।
ਹਾਂ,
ਇੱਕ ਕਿੱਲਾ ਕਿੱਥੇ ਯਾਰ, ਚਾਹੇ ਵੀਹ ਘਰ ਪਾ ਲਓ ਕਿੱਲੇ ਚ।
ਉਹ ਉਹ ਐ ਉਹ ਫੌਜੀ ਸਾਹਿਬ, ਕਹਿਣ ਦਾ ਮਕਸਦ ਪਤਾ ਕੀ ਹੈ ਵੀ ਦੋ ਬੂੰਦਾਂ ਜੇ ਕਣਕ 'ਚ ਪਾਲੀਆਂ, ਦੋ ਬੂੰਦਾਂ ਨੱਕ 'ਚ ਪਾਲੇ, ਬਰਾਬਰ ਅਸਰ ਕਰੂਗਾ। ਜੇ ਗਿੱਠੇ ਵਧੂਗਾ ਤਾਂ ਗਿੱਠੇ ਵਧੂਗਾ, ਗਿੱਠ ਕਣਕ ਵਧੂਗੀ, ਗਿੱਠੇ ਵਧੂ ਬੰਦਾ।
ਲੈ ਦੱਸ ਯਾਰ, ਇਹਨਾਂ ਕਿਹੜੇ ਹਿਸਾਬ ਨਾਲ ਪ੍ਰੋਡਕਟ ਵੇਚਦੇ ਆ?
ਉਹ ਕੰਜਰਾ ਤੈਨੂੰ ਸਪੈਦਾ ਬਣਾਉਣ ਨੂੰ ਫਿਰਦੇ ਆ ਇਹ ਸਪੈਦਾ।
ਉਹ ਸਪੈਦਾ ਬਣ ਕੇ ਮੈਂ ਕੀ ਕਰਨਾ, ਮੈਂ ਤਾਂ ਬਸ ਗੰਢਾ ਹੀ ਠੀਕ ਹੈ। ਓਏ ਯਾਰ ਬਸ ਯਾਰ, ਤੁਸੀਂ ਮੇਰੇ ਭਰਾ ਤੁਹਾਡੇ ਮੇਰੇ ਬੰਨੇ ਹੱਥ, ਇੱਥੇ ਤਾਂ ਪਹਿਲਾਂ ਅਗਲਾ ਵਾਹਣ ਵਾਲਾ ਆਇਆ ਖੜਾ, ਕਹਿੰਦਾ ਜ਼ਹਿਰ ਨਾ ਪਾਓ ਮੇਰੇ ਵਾਹਣ 'ਚ ਨਾ ਪਾਓ।
ਓਏ ਜਾ, ਇਹਨਾਂ ਨੇ ਕੀ ਲੈਣੀ ਹੈ ਦਵਾਈ ਹੈ? ਹਾਂ, ਸਕੀਮ।
ਉਹ ਜਾ ਆਪਣੀ ਰਫਲ ਲਿਆ ਚੱਕ ਕੇ ਓਏ, ਇਹਨਾਂ ਨੂੰ ਮੈਂ ਮੈਂ ਦੇਵਾਂ
ਓ
ਹਾਂ
ਧਰੇਕ ਇਹਨਾਂ ਨੂੰ ਮੈਂ।
ਓ ਫੌਜੀ ਸਾਹਿਬ, ਫੌਜੀ ਸਾਹਿਬ, ਰਫਲ ਦੀ ਗੱਲ ਨੇ ਮੇਰੀ, ਰਫਲ ਨਾ ਕਰੋ, ਸਾਡਾ ਬੰਦਾ ਵਿੱਚ ਹੀ ਮੂਤ ਦੂਗਾ, ਮੈਂ ਦੱਸਾਂ, ਰਫਲ ਦਾ ਨਾਂ ਨਾ ਲਓ।
ਹੂੰ
ਕਿ ਫੌਜੀ ਸਾਹਿਬ, ਤੁਹਾਨੂੰ ਨਾ ਇਹੋ ਜਿਹੇ ਪੰਜਾਬ 'ਚ ਪ੍ਰੋਡਕਟ ਦੱਸੂਗਾ ਮੈਂ, ਤੁਸੀਂ ਤਾਂ ਹੁਣ ਉੱਧਰ ਰਹਿੰਦੇ ਹੋਵੋਗੇ ਜੰਮੂ ਕੰਨੀ।
ਉਹ ਯਾਰ ਆਪਕੋ ਕਿਆ ਪਤਾ ਹੈ ਯਾਰ, ਸਾਡੇ ਤੁਸੀਂ ਅਸੀਂ ਐਡੇ ਐਡੇ ਅੰਡੇ ਖਾਂਦੇ ਰਹੇ ਆ, ਕੁਕੜੀ ਦੇ ਅੰਡੇ ਐਡੇ ਐਡੇ ਜੰਮੂ ਚ।
ਉਹ ਕਿਉਂ? ਐਡੇ ਐਡੇ ਜੀ?
ਹਾਂ, ਤੇ ਤੁਸੀਂ ਐਡੇ ਐਡੇ ਕਰਤੇ ਹੋਏ, ਐਡੇ ਐਡੇ ਤਾਂ ਯਾਰ ਕੀ ਦੱਸਾਂ ਮੈਂ ਤੁਹਾਨੂੰ, ਕਿਹੜੀਆਂ ਚਿੜੀਆਂ ਦੇ ਅੰਡੇ ਹੁੰਦੇ ਸੀ।
ਅੱਛਾ, ਬਿੱਠਾਂ ਵਰਗੇ ਹੋਏ ਪਏ। ਨਹੀਂ ਨਹੀਂ, ਇਹੀ ਪ੍ਰੋਡਕਟ ਜੇ ਤੁਸੀਂ ਇਹਨੂੰ ਛੱਡ ਕੇ ਕੁਕੜੀਆਂ ਨੂੰ ਪਾਓਗੇ, ਕੁਕੜੀਆਂ ਵੀ ਤੁਹਾਡੀਆਂ ਨਾ ਇਹ ਐਡੇ ਐਡੇ ਅੰਡੇ ਦੇਣਗੀਆਂ ਬਾਈ, ਐਡੇ ਐਡੇ।
ਲੈ ਦੱਸ, ਉਹ
ਮੈਂ ਤੁਹਾਨੂੰ ਦੱਸ ਦਿੰਦਾ ਇਹ ਗੱਲ।
ਓਏ ਓਏ ਇਹਨਾਂ ਨੇ ਮੌਤ ਕਰਨੀ ਆ ਓਏ ਕੁਕੜੀਆਂ ਦੀ ਇਹਨਾਂ ਨੇ।
ਭਰਾਵਾ, ਉਹ ਕੁਕੜੀਆਂ ਦੀ ਕਿਹੜੀ ਮੌਤ ਇਹਦਾ ਭਰਾਵਾ, ਇਹ ਤਾਂ ਨਾ ਇਹਨੂੰ ਸਿਰ ਦੁਖਦੇ ਦੀ ਗੋਲੀ ਬਣਾਈ ਬੈਠਾ ਵੀ ਜਿਹਨੂੰ ਮਰਜ਼ੀ ਦੇ ਦਿਓ।
ਓਹੋ,
ਲੈ ਦੱਸ ਯਾਰ, ਉਹ ਭਰਾਵਾ ਤੁਸੀਂ ਸਪਰੇਅ ਵੇਚਦੇ ਹੋ ਕਿ ਚੂਰਨ ਵੇਚਦੇ ਹੋ?
ਇਹ ਉਹ ਇਹ ਨਾ ਪ੍ਰੋਡਕਟ ਆ ਜਿਹੜਾ, ਇਹ ਬੰਦਿਆਂ ਦੇ ਤੇ ਆਪਣਾ ਕਹਿ ਦਈਏ ਜਾਨਵਰਾਂ ਤੇ ਤੇ ਤੁਹਾਡੇ ਵਰਗਿਆਂ ਤੇ
ਹਾਂ, ਪਹਿਲਾਂ ਆਹ ਬੰਦੇ ਤੇ ਵਰਤ ਫਿਰ ਤੂੰ ਬੰਦਿਆਂ ਦੇ ਕਿਹਾ,
ਕਿ ਇਹਨੇ ਇਹਨੇ
ਮੈਂ ਵਰਤ ਨਹੀਂ ਵਰਤਨੀ
ਬੰਦੇ ਆਪਾਂ ਹੈਗੇ ਆ, ਇਹਦੇ ਤੇ ਵਰਤ
ਚਾਰ ਚਾਰ ਗੋਲੀਆਂ
ਉਹ ਨਹੀਂ ਵਰਤਨੀ
ਜਾਨਵਰ ਤੇ।
ਚਾਰ ਗੋਲੀਆਂ ਨੇ ਖਾਧੀਆਂ ਵੀ ਆ ਪਹਿਲਾਂ।
ਅੱਛਾ,
ਹਾਂ,
ਪਰ ਵਰਤੀ ਵਰਤੀ ਹੋਈ।
ਵਰਤੀ ਵੀ ਹੈ?
ਵਰਤੀ ਵੀ ਹੈ, ਵਰਤੀ ਵੀ ਆ।
ਹਾਂ, ਵਰਤੀ ਹੋਈ ਤਾਂ ਤਾਂ ਮੈਂ ਵੇਖਾ ਮੈਂ ਮੈਂ ਕਰ ਵੇਖਾ ਕਿੱਦਾਂ ਹੋ
ਦੇਖ
ਹਾਂ ਹਾਂ
ਗਿਆ।
ਕਿੱਦਾਂ ਹੋ ਗਿਆ
ਅੱਛਾ
ਹਾਂ, ਠੀਕ ਹੈ।
ਇਹ।
ਵਰਤੀ ਹੋਈ ਦਵਾਈ ਮੈਂ ਤਾਂ ਇਸ
ਜਿਵੇਂ ਜਿਵੇਂ ਇਹ ਫਸਲ ਨੂੰ ਵਧਾਉਂਦੀ ਹੈ,
ਹਾਂ ਹੂੰ ਹਾਂ,
ਤੇ ਉਵੇਂ ਇਹ ਤੈਨੂੰ ਵੀ ਬਣਾਉਂਗੀ।
ਉਵੇਂ ਹੀ ਇਹ ਬੰਦੇ ਨੂੰ ਵਧਾਉਂਦੀ ਹੈ।
ਮੇਰੀ ਗੱਲ ਸੁਣ ਭਰਾਵਾ, ਮੈਂ ਤੁਹਾਨੂੰ ਦੱਸਾਂ ਗੱਲ, ਐਵੇਂ ਨਾ ਬਾਲੀਆਂ ਯਵਲੀਆਂ ਮਾਰਨ ਦਾ ਫਾਇਦਾ ਨਹੀਂ।
ਹੂੰ ਹੂੰ
ਅਸੀਂ ਤੁਹਾਡੇ ਕੋਈ ਪ੍ਰੋਡਕਟ ਨਹੀਂ ਲੈਣੇ ਮੇਰੇ ਭਰਾ, ਜਾਓ, ਠੀਕ ਹੈ।
ਹੂੰ
ਰਾਮਿਆ, ਤੂੰ ਯਾਰ ਬਲੀ ਇਹਨਾਂ ਨੇ ਭਕਾਈ ਨਾ ਮਾਰ, ਜਾ ਕੇ ਆਪਣੀ ਰਫਲ ਲਿਆ ਚੱਕ ਕੇ।
ਓਏ ਹਾਂ।
ਠੀਕ ਹੈ ਜੀ, ਅਸੀਂ ਚੱਲੇ ਆ।
ਜਾ ਲਿਆ ਕਰਾ ਭਈ ਰੱਬ।
ਕਿਵੇਂ ਆ?
ਉਹ ਰਹਿਣ ਦੋ ਜੀ, ਰਹਿਣ ਦੋ, ਅਸੀਂ ਜਾ ਉਹ ਰਹਿਣ।
ਨਹੀਂ, ਉਹ ਕਮਰੇ ਚੱਲ ਵੜੋ, ਚਾਹ ਪਾਣੀ ਪਿਆ ਦੂਗਾ ਫੌਜੀ ਤੁਹਾਨੂੰ।